ਸਾਲਾਨਾ ਜੋੜ ਮੇਲਾ, ਜੋ ਕਿ 32ਵਾਂ ਸਾਲਾਨਾ ਜੋੜ ਮੇਲਾ ਹੋ ਰਿਹਾ, ਉਸ ਸੰਬੰਧੀ ਮੀਟਿੰਗ ਕੀਤੀ ਗਈ, ਜਿਸ ਵਿੱਚ ਬਾਲੂ ਜਠੇਰਿਆਂ ਦੀ ਕਮੇਟੀ ਹਾਜ਼ਰ ਹੋਈ, ਜਿਸ ਦੇ ਵਿੱਚ ਵਿਚਾਰ ਵਟਾਂਦਰਾ ਕੀਤਾ ਗਿਆ, ਜਿਸ ਦੇ ਵਿੱਚ ਪ੍ਰਧਾਨ ਤੇਜਰਾਜ ਪਟਵਾਰੀ ਤੇ ਚੇਅਰਮੈਨ ਮਾਸਟਰ ਹਰਬਲਾਸ ਬਾਲੂ, ਵਾਈਸ ਚੇਅਰਮੈਨ ਠੇਕੇਦਾਰ ਰਾਮ ਸਿੰਘ ਜੀ ਸੰਤੋਖਪੁਰਾ ਤੇ ਉਪ ਪ੍ਰਧਾਨ ਬੂਟਾ ਰਾਮ ਮੌਲੀ, ਉਪ ਪ੍ਰਧਾਨ ਅਮਰਜੀਤ ਪਿਆਲਾ ਤੇ ਹੋਰ ਮੈਂਬਰ ਸਾਹਿਬਾਨ, ਸਾਰੇ ਮੈਂਬਰ ਸਾਹਿਬਾਨ ਹਰੀਪਾਲ ਤੇ ਡਾਕਟਰ ਕੁਲਵਿੰਦਰ ਰਾਜ ਜੀ, ਬਲਵੀਰ ਚੰਦ ਜੀ ਕਾਹਰੀ ਤੋਂ ਤੇ ਹੋਰ ਸੰਗਤ ਹਰਬਲਾਸ ਥੜੇ ਤੋਂ ਇੱਥੇ ਵਿੱਚ ਸ਼ਾਮਲ ਹੋਏ। ਥਾਣੇਦਾਰ ਬਖਸ਼ੀ ਰਾਮ ਜੀ ਵੀ ਜਲੰਧਰ ਤੋਂ ਇਸ ਕਮੇਟੀ ਵਿੱਚ ਸ਼ਾਮਲ ਹੋਏ ਆ। ਇਸ ਦੇ ਵਿੱਚ ਸਾਰਾ ਪ੍ਰਬੰਧ ਬਾਰੇ ਦੱਸਿਆ ਗਿਆ ਕਿ ਇੰਨੇ ਵਜੇ ਨਿਸ਼ਾਨ ਸਾਹਿਬ ਚੜ੍ਹਾਇਆ ਜਾਵੇਗਾ, 10:30 ਵਜੇ ਭੋਗ ਪਾਇਆ ਜਾਵੇਗਾ ਤੇ 11:30 ਵਜੇ ਧਾਰਮਿਕ ਸਟੇਜ ਚਲਾਈ ਜਾਵੇਗੀ, ਜੋ ਕਿ 4 ਵਜੇ ਤੱਕ ਬੰਦ ਕੀਤੀ ਜਾਵੇਗੀ। ਬਾਬੇ ਦਾ ਅਟੁੱਟ ਲੰਗਰ ਵਰਤਾਇਆ ਜਾਵੇਗਾ, ਸਵੇਰ ਤੋਂ ਪਕੌੜਿਆਂ ਦਾ ਲੰਗਰ ਵਰਤਾਇਆ ਜਾਵੇਗਾ।
ਦਾ ਮੇਲਾ 18 ਮਈ ਨੂੰ ਮਨਾਇਆ ਜਾ ਰਿਹਾ ਹੈ। ਸਾਰੀ ਬਾਲੂ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਪੁੱਜੋ ਅਤੇ ਇਸ ਮੇਲੇ ਦੀ ਰੌਣਕ ਵਧਾਓ।